ਜਿਹੜੇ ਸੂਟ ਦੀ ਡਿਮਾਂਡ ਤੇ ਜਿਹੜੇ ਸੂਟ ਦੀ ਬੁਕਿੰਗ ਸਭ ਤੋਂ ਜ਼ਿਆਦਾ ਹੁੰਦੀ ਹੈ ਨਾ, ਉਹੀ ਸੂਟ ਸ਼ਾਰਟ ਲਿਸਟ ਰਹਿੰਦਾ ਮੇਰੇ ਕੋਲੋਂ। ਆਹ ਆਰਟੀਕਲ ਲੈ ਕੇ ਆਇਆ, ਤੁਸੀਂ ਟਰਸਟ ਕਰਿਓ। ਜਦੋਂ ਇਹ ਪੀਸ ਮਿਲਿਆ ਤਾਂ ਮੈਨੇ ਕਿਹਾ, ਚਾਹੇ ਮੈਨੂੰ ਪੰਜਾਹ ਪੀਸ ਵੀ ਮਿਲਦੇ ਆ, ਪੀਸ ਮੇਰੇ ਆ, ਪਰ ਪੀਸ ਕਿਸਮਤ ਨਾਲ ਇੱਕ ਪੀਸ ਮਿਲਿਆ ਮਸਾਂ ਹੀ। ਆਹ ਚੈੱਕ ਕਰੋ, ਉਹ ਡਿਜ਼ਾਈਨ ਹੈ ਇਹ, ਮਤਲਬ ਕਿ ਬਸ ਕਿਸਮਤ ਵਾਲਿਆਂ ਨੂੰ ਮਿਲੂਗਾ। ਸੋ ਸੂਟ ਇੰਨਾ ਪਿਆਰਾ, ਇਸ ਤੋਂ ਉੱਪਰ ਸੋਹਣੇ ਸੂਟ ਨਹੀਂ ਅੱਜ ਤੱਕ ਦੇਖੇ ਮੈਂ। ਜਿਹੜਾ ਆਹ ਡਿਜ਼ਾਈਨ ਹੈ ਨਾ, ਆਹ ਡਿਜ਼ਾਈਨ ਤਾਂ ਮੇਰਾ ਇੰਨਾ ਪਿਆਰਾ ਡਿਜ਼ਾਈਨ ਹੈ ਨਾ, ਮਤਲਬ ਕਿ ਸ਼ਾਪ ਤੇ ਤਾਂ ਮੈਂ ਕਸਟਮਰ ਨੂੰ ਕਿਸੇ ਨੂੰ ਦੇ ਹੀ ਨਹੀਂ ਸਕਿਆ ਇਹ ਆਰਟੀਕਲ। ਜਿੰਨੇ ਵਾਰ ਵੀ ਆਇਆ, ਬਾਅਦ ਚ ਮੈਂ ਪ੍ਰੀ ਬੁਕਿੰਗ ਵੀ ਨਹੀਂ ਕਰੀ। ਇਹ ਹਜੇ ਵੀ ਪੀਸ ਸਿੰਗਲ ਆਇਆ, ਇਹ ਨਹੀਂ ਪਤਾ ਹੁਣ ਸ਼ਾਪ ਤੇ ਸੇਲ ਹੋ ਜਾਏ ਜਾਂ ਤੁਸੀਂ ਲੈ ਜਾਓ। ਸੋ ਪ੍ਰੋਪਰ ਹੈਵੀ ਬਾਜੂ ਤੇ ਕੰਮ, ਕੰਮ ਇੰਨਾ ਪਿਆਰਾ, ਓਏ ਹੋਏ ਹੋਏ ਹੋਏ। ਕਲਰ ਕੰਬੀਨੇਸ਼ਨ ਚੈੱਕ ਕਰੋ ਸੀ ਪੈਚ ਵਰਕ ਦਾ। ਮਤਲਬ ਕਿ ਇੱਕ ਵਾਰੀ ਸੋਚਦੇ ਨਾ ਵੀ ਆਪਾਂ ਅਮੇਜ਼ਿੰਗ, ਮਤਲਬ ਕਿ ਸੋਚਦੇ ਆ ਵੀ ਆਪਾਂ ਨੂੰ ਇਦਾਂ ਦੀ ਚੀਜ਼ ਚਾਹੀਦੀ ਹੈ, ਇਦਾਂ ਦਾ ਲੁੱਕ ਦਾ ਆਰਟੀਕਲ ਚਾਹੀਦਾ ਹੈ, ਵੀ ਜਿਹੜੇ ਆਰਟੀਕਲ ਲੱਖ ਲੱਖ, ਡੇਢ ਡੇਢ ਲੱਖ ਰੁਪਏ ਦੇ ਬੁਟੀਕਾਂ ਤੋਂ ਰੈਡੀ ਹੁੰਦੇ ਆ, ਸੋ ਮੋਡਲਾਂ ਦੇ ਪਾਏ ਹੁੰਦੇ ਆ, ਸਿੰਗਰਾਂ ਦੇ ਪਾਏ ਹੁੰਦੇ ਆ, ਉਹ ਚੀਜ਼ਾਂ ਨੇ। ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਕਿ ਐਦਾਂ ਦਾ ਆਰਟੀਕਲ ਪਾਈਏ। ਰੇਟ ਕੀ ਆ ਰਿਹਾ ਇਸ ਦਾ? ਰੇਟ ਆ ਰਿਹਾ ਤੇਰਾਂ ਹਜ਼ਾਰ ਅੱਠ ਸੌ ਰੁਪਏ। ਸੂਟ ਇੰਨਾ ਸ਼ਾਨਦਾਰ, ਫਰੰਟ ਪੂਰਾ ਹੈਵੀ, ਟੋਟਲੀ ਹੈਂਡਵਰਕ। ਔਰ ਚੈੱਕ ਕਰੋ ਇਸ ਦਾ ਦੁਪੱਟਾ, ਫੋਮ ਸ਼ੇਡ। ਮੈਂ ਕਹਿੰਦਾ ਸੂਟ ਦੇਖਦੇ ਦੇਖਦੇ ਹੋਏ ਨਾ ਐ ਲੱਗਦਾ ਵੀ ਵਾਰ-ਵਾਰ ਦੇਖੀ ਹੋ ਜਾਈਏ, ਇੰਨਾ ਪਿਆਰਾ ਸੂਟ ਬਣਿਆ ਹੋਇਆ। ਮਤਲਬ ਕਿ ਫੁੱਲ ਵੀ ਫਿੱਕੇ ਪੈ ਜਾਣਗੇ ਇਹਦੇ ਅੱਗੇ, ਵੀ ਇੰਨਾ ਸੋਹਣਾ ਸੂਟ ਹੈ, ਇੰਨਾ ਪਿਆਰਾ। ਆ ਦੇਖੋ ਕਿੰਨਾ ਪਿਆਰਾ ਕੰਮ ਕਰਿਆ ਹੋਇਆ, ਮਤਲਬ ਕਿ ਬਹੁਤ ਸੋਹਣਾ ਪੀਸ ਆ। ਮਤਲਬ ਜਿੰਨੀ ਤਾਰੀਫ ਕਰਾਂ ਮੈਂ ਉਨੀ ਉਹ ਘੱਟ ਹੈ। ਸੋ ਸੂਟ ਦੀ ਬੁਕਿੰਗ ਜਲਦੀ ਕਰਾ ਲਓ। ਪਿਓਰ ਗਲਾਸ ਤੇ ਬਣਿਆ ਹੋਇਆ, ਪਿਓਰ ਕਰੇਪ ਦੀ ਸਲਵਾਰ ਹੈ, ਸਲਵਾਰ ਤੇ ਵਰਕ ਹੈ। ਮਤਲਬ ਕਿ ਸੂਟ ਪਾਓਗੇ ਨਾ, ਬਸ ਹਰ ਕੋਈ ਦੇਖਦਾ ਰਹਿ ਜਾਏਗਾ, ਮੇਰੀ ਗਾਰੰਟੀ ਹੈ ਇਸ ਗੱਲ ਦੀ।